ਗਣਤੰਤਰ ਦਿਵਸ, ਜਿਹੜਾ 77ਵਾਂ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ, ਉਸ ਦੀਆਂ ਸਭ ਤੋਂ ਪਹਿਲਾਂ ਤਾਂ ਪੂਰੇ ਭਾਰਤ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਭਾਰਤ ਵਾਸੀ ਬੈਠੇ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ। ਅੱਜ ਦੇ ਦਿਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਦੁਆਰਾ ਜੋ ਸੰਵਿਧਾਨ ਲਿਖਿਆ ਗਿਆ ਸੀ, ਉਹਨੂੰ ਅੱਜ ਦੇ ਦਿਨ ਲਾਗੂ ਕੀਤਾ ਗਿਆ ਸੀ ਸੰਨ 1950 ਦੇ ਵਿੱਚ। ਇਸ ਤੋਂ ਬਾਅਦ ਤੋਂ ਸਾਡਾ ਇਹ ਜਿਹੜਾ ਦੇਸ਼ ਹੈ, ਇਹ ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਰੂਪ 'ਚ ਉੱਭਰ ਕੇ ਅੱਗੇ ਆਇਆ ਸੀ। ਸੋ ਅੱਜ ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਸੰਨ 2022 ਦੀ ਚੱਲ ਰਹੀ ਹੈ, ਆਪਣੀ ਸਰਕਾਰ ਹੈ ਜਿਹੜੀ ਪੰਜਾਬੀਆਂ ਦੀ ਆਪ ਚੁਣੀ ਸਰਕਾਰ ਹੈ ਜਿਹੜੀ, ਉਸ ਸਰਕਾਰ ਦੀਆਂ ਐਡੀਆਂ ਵੱਡੀਆਂ ਪਲਾਂਘਾਂ ਇਹਨਾਂ 4 ਸਾਲਾਂ 'ਚ ਪੱਟੀਆਂ ਨੇ, ਜਿਹਦੇ ਵਿੱਚ ਜੇਕਰ ਗੱਲ ਕਰੀਏ ਨੌਕਰੀਆਂ ਦੀ, ਅੱਜ 61,000 ਤੋਂ ਵੱਧ ਨੌਕਰੀਆਂ ਪੰਜਾਬ ਸਰਕਾਰ ਦੇ ਚੁੱਕੀ ਹੈ ਔਰ ਬਿਨਾਂ ਕਿਸੇ ਰਿਸ਼ਵਤ ਤੋਂ ਅੱਜ ਇਹ ਪੰਜਾਬ ਦੇ ਬੱਚੇ ਬੱਚੀਆਂ ਨੂੰ ਨੌਕਰੀਆਂ ਮਿਲੀਆਂ। ਜੇਕਰ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਦੀ, ਪੁਰਾਣੀਆਂ ਸਰਕਾਰਾਂ ਸਾਨੂੰ ਜਾਂਦੀਆਂ ਹੋਈਆਂ ਨਸ਼ੇ ਦੀ ਕੋਹੜ, ਨਸ਼ੇ ਦੀ ਅਲਾਮਤ ਦੇ ਕੇ ਗਈਆਂ ਸੀ। ਅੱਜ ਪੰਜਾਬ ਸਰਕਾਰ ਨਸ਼ੇ ਦੇ ਵਿਰੁੱਧ ਜਿਹੜਾ ਇਹ ਇੱਕ ਬਹੁਤ ਵੱਡੀ ਮੁਹਿੰਮ ਵਿੱਢੀ ਹੈ ਔਰ ਉਸ ਦੇ ਤਹਿਤ ਅਸੀਂ ਹਜ਼ਾਰਾਂ ਨਹੀਂ ਲੱਖਾਂ ਲੋਕ ਇਸ ਮੁਹਿੰਮ ਦੇ ਨਾਲ ਜੋੜ ਕੇ ਔਰ ਇਸ ਨਸ਼ੇ ਦੀ ਦਲਦਲ ਚੋਂ ਪੰਜਾਬ ਨੂੰ ਬਾਹਰ ਕੱਢਣ ਲੱਗੇ ਹਾਂ। ਜੇਕਰ ਕਰੀਏ ਗੈਂਗਸਟਰਵਾਦ ਦੀ ਗੱਲ, ਤਾਂ ਪੁਰਾਣੀਆਂ ਸਰਕਾਰਾਂ ਨੇ ਜਿੱਥੇ ਸਾਡੇ ਬੱਚੇ ਤੇ ਬੱਚੀਆਂ ਦੇ ਹੱਥਾਂ 'ਚ ਕਲਮਾਂ ਸੋਹੰਦੀਆਂ ਸੀ, ਕਿਤਾਬਾਂ ਸੋਹੰਦੀਆਂ ਸੀ, ਉਹਨਾਂ ਨੂੰ ਰਾਜਨੀਤਿਕ ਮਫਾਦਾਂ ਦੇ ਲਈ ਵਰਤਣ ਦੇ ਲਈ ਉਹਨਾਂ ਨੂੰ ਹਥਿਆਰ ਚੁਕਾਏ। ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਗਲਤ ਰਾਹਾਂ ਤੇ ਇਹਨਾਂ ਪੁਰਾਣੀਆਂ ਸਰਕਾਰਾਂ ਨੇ ਤੋਰੇ। ਸੋ ਅੱਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਬੱਚਿਆਂ ਨੂੰ ਗੈਂਗਸਟਰਵਾਦ ਤੋਂ ਬਾਹਰ ਲਿਆ ਕੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ ਚਾਹੁੰਦੀ ਹੈ। ਜਿਹੜੇ ਕੁਖਿਆਤ, ਜਿਹੜੇ ਲੋਕ ਇਸ ਚੀਜ਼ ਦਾ ਛੱਡਣਾ ਹੀ ਨਹੀਂ ਚਾਹੁੰਦੇ ਇਸ ਧੰਦੇ ਨੂੰ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਲੱਗੇ ਨੇ। ਜੇਕਰ ਗੱਲ ਕਰੀਏ ਅੱਜ ਮੁਹੱਲਾ ਕਲੀਨਿਕਾਂ ਦੀ, 900 ਤੋਂ ਵੱਧ ਮੁਹੱਲਾ ਕਲੀਨਿਕ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਨੇ ਤਿਆਰ ਕਰਾਏ, ਜਿੱਥੇ 100 ਤੋਂ ਵੱਧ ਕਿਸਮ ਦੀਆਂ ਦਵਾਈਆਂ, 47 ਤੋਂ ਵੱਧ ਕਿਸਮ ਦੇ ਖੂਨ ਦੇ ਟੈਸਟ ਅੱਜ ਫ੍ਰੀ ਨੇ। ਜੇਕਰ ਗੱਲ ਕਰੀਏ ਪਿੰਡਾਂ ਦੇ ਵਿੱਚ ਖੇਡ ਮੈਦਾਨਾਂ ਦੀ, ਮਾਡਲ ਪਲੇਗਰਾਊਂਡ ਦੀ, ਅੱਜ 3100 ਮਾਡਲ ਪਲੇਗਰਾਊਂਡ ਦਾ ਕੰਮ ਦਿਨ ਪ੍ਰਤੀ ਰਾਤ ਯੁੱਧ ਸਤਰ ਦੇ ਉੱਤੇ ਮਾਨ ਸਰਕਾਰ ਨੇ ਸ਼ੁਰੂ ਕੀਤਾ ਹੋਇਆ, ਆਰੰਭਿਆ ਹੋਇਆ ਔਰ ਐਸੇ ਪਲੇਗਰਾਊਂਡ ਬਣਾ ਕੇ ਤਿਆਰ ਕਰਾਂਗੇ, ਸਾਡੀ ਜਿਹੜੀ ਨੌਜਵਾਨੀ ਹੈ, ਜਦੋਂ ਦਿਨ 'ਚ ਆਪਣੇ ਕਾਰੋਬਾਰਾਂ ਤੋਂ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸ਼ਾਮ ਨੂੰ ਘਰੇ ਆਇਆ ਕਰੂਗੀ, ਤਾਂ ਉਹ ਖੇਡ ਦੇ ਮੈਦਾਨਾਂ ਦੇ ਵਿੱਚ ਆਪਣੇ ਸਰੀਰ ਦੇ ਜੌਹਰ ਦਿਖਾਇਆ ਕਰਨਗੇ। ਇਹਨਾਂ ਬੱਚਿਆਂ 'ਚੋਂ ਕੋਈ ਓਲੰਪੀਅਨ ਬਣੂਗਾ, ਕੋਈ ਨੈਸ਼ਨਲ ਖੇਡ ਕੇ ਆਊਗਾ, ਕੋਈ ਇੰਟਰਨੈਸ਼ਨਲ ਖੇਡ ਕੇ ਆਊਗਾ। ਜੇਕਰ ਗੱਲ ਕਰੀਏ ਜਗ੍ਹਾ ਜਗ੍ਹਾ ਤੇ ਸੜਕ ਸੁਰੱਖਿਆ ਫੋਰਸ ਦੇ ਵਾਹਨ ਖੜ੍ਹੇ ਕਰਨ ਦੀ, ਅੱਜ ਅਸੀਂ ਰੋਡ ਐਕਸੀਡੈਂਟ ਦੇ ਵਿੱਚ ਜਿਹੜੀ ਡੈਥ ਕੇਸ ਹੈ, ਉਹਦੇ 'ਚ 50% ਤੋਂ ਵੱਧ ਅਸੀਂ ਜਾਣੀ ਕਿ ਉਹਦੇ ਤੇ ਮਤਲਬ ਕਿ ਕਾਬੂ ਕਰ ਲਿਆ ਤੇ ਉਹਦੇ ਵਾਸਤੇ ਕਿ ਹਰ 30 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਸੜਕ ਸੁਰੱਖਿਆ ਫੋਰਸ ਵਰਗੀਆਂ ਗੱਡੀਆਂ ਤਾਇਨਾਤ ਨੇ। ਜੇਕਰ ਗੱਲ ਕਰੀਏ ਬੁਨਿਆਦੀ ਢਾਂਚੇ ਦੀ, ਜਿਹਦੇ ਵਿੱਚ 600 ਯੂਨਿਟ ਬਿਜਲੀ ਦਾ ਹਰ ਘਰ ਨੂੰ, ਹਰ ਪਰਿਵਾਰ ਨੂੰ ਮਾਫ ਹੈ, ਅੱਜ 90% ਘਰਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆਉਂਦਾ ਮਾਨ ਸਰਕਾਰ ਦਾ। ਹੁਣ ਜਿਹੜਾ 10 ਲੱਖ ਰੁਪਏ ਦੀ ਬੀਮਾ ਯੋਜਨਾ ਸ਼ੁਰੂ ਕੀਤੀ ਹੈ ਮਾਨ ਸਰਕਾਰ ਨੇ, ਇਹ ਸਭ ਤੋਂ ਵੱਡੀ ਸਕੀਮ ਹੈ। ਇਹਦੇ ਨਾਲ ਪੰਜਾਬ ਦੇ 65 ਲੱਖ ਪਰਿਵਾਰ, ਚਾਹੇ ਕੋਈ ਕਿਸੇ ਵੀ ਕੈਟਾਗਰੀ ਦਾ ਪਰਿਵਾਰ ਹੋਵੇ, ਇਹਦੇ ਵਿੱਚ ਉਹ ਮਤਲਬ ਕਿ ਨਾਲ ਜੁੜ ਜੂਗਾ ਔਰ ਕਿਸੇ ਨੇ ਕੋਈ ਗੋਡਿਆਂ ਦਾ ਆਪਰੇਸ਼ਨ ਕਰਾਉਣਾ, ਕੋਈ ਹਾਰਟ ਦਾ ਆਪਰੇਸ਼ਨ ਕਰਾਉਣਾ, ਕਿਸੇ ਵੀ ਕਿਸਮ ਦਾ ਇਲਾਜ ਕਰਾਉਣਾ, ਉਹ ਆਪਣਾ ਇਲਾਜ ਕਰਵਾ ਸਕਦਾ ਹੈ ਔਰ ਸਾਰਾ ਪੈਸਾ ਜਿਹੜਾ ਉਸ ਹੈਲਥ ਕਾਰਡ ਤੋਂ ਪੇ ਹੋਇਆ ਕਰੂਗਾ ਸਾਲਾਨਾ 10 ਲੱਖ ਰੁਪਏ ਦਾ। ਸੋ ਮਾਨ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ, ਮੇਰੀ ਇਹ ਮੰਨਣਾ ਹੈ, ਔਰ ਮੇਰਾ ਨਹੀਂ, ਸਾਡੇ 2.5 ਤੋਂ 3 ਕਰੋੜ ਪੰਜਾਬ ਵਾਸੀਆਂ ਦਾ ਵੀ ਇਹ ਮੰਨਣਾ ਹੈ ਕਿ ਇਸ ਸਰਕਾਰ ਨੇ ਜਿਹੜੇ ਕੰਮ ਇਤਿਹਾਸਿਕ ਕੰਮ ਕਰਕੇ ਦਿਖਾਤੇ, ਇਹ ਕੰਮ ਕਦੇ ਅੱਜ ਤੋਂ 75 ਸਾਲ ਪਹਿਲਾਂ ਜਿਹੜੀਆਂ ਰਾਜ ਕਰਕੇ ਗਈਆਂ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਗਠਬੰਧਨ ਦੀ ਸਰਕਾਰ ਹੋਵੇ, ਉਹਨਾਂ ਨੇ ਪੰਜਾਬ ਦੇ ਲਈ ਡੱਕਾ ਨਹੀਂ ਸੀ ਤੋੜਿਆ। ਸੋ ਬੜੀ ਆਸ ਤੇ ਉਮੀਦ ਕਰਦੇ ਹਾਂ, ਜਿੱਥੇ ਮੈਂ ਵਧਾਈਆਂ ਦਿੰਦਾ ਇਸ ਅੱਜ ਦੇ 26 ਜਨਵਰੀ ਦੀਆਂ, ਉੱਥੇ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਸਾਡੇ ਇਸ ਰੋਪੜ ਹਲਕੇ ਦੇ ਐਮਐਲਏ ਮੇਰੇ ਨਾਲ ਖੜੇ ਸਤਿਕਾਰਯੋਗ ਦਿਨੇਸ਼ ਚੱਢਾ ਜੀ, ਸਾਡੇ ਡਿਪਟੀ ਕਮਿਸ਼ਨਰ ਉਰੋਂ ਅਦਿੱਤਿਆ ਡਾਚੇਵਾਲ ਜੀ, ਐਸਐਸਪੀ ਮਨਿੰਦਰ ਸਿੰਘ ਜੀ ਤੇ ਸਾਡੇ ਉਰੇ ਆਈਜੀ ਸਾਹਿਬ ਨੇ ਜਿਹੜੇ ਆਪਣੇ ਨਾਨਕ ਸਿੰਘ ਜੀ, ਸਾਰਿਆਂ ਦਾ, ਸਾਰੀ ਉਰੇ ਦੀ ਜਿਹੜੀ ਮਤਲਬ ਕਿ ਪ੍ਰਸ਼ਾਸਨ ਦੀ ਸਾਡੀ ਟੀਮ ਹੈ ਇਹਨਾਂ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਵਿਸ਼ੇਸ਼ ਤੌਰ ਤੇ ਮੈਂ ਬੱਚਿਆਂ ਦੀ ਉਰੋਂ ਤਾਰੀਫ ਜ਼ਰੂਰ ਕਰਨੀ ਚਾਹੂੰਗਾ, ਜਿਹੜੀ ਕਲਚਰਲ ਪ੍ਰੋਗਰਾਮ ਬੱਚਿਆਂ ਨੇ ਅੱਜ ਦੇਸ਼ ਪ੍ਰੇਮ ਦੇ ਵਿੱਚ ਦਿਖਾਏ ਔਰ ਇੰਨਾ ਆਰਗੇਨਾਈਜ਼ ਸਿਸਟਮ ਜਿਹੜਾ ਉਰੇ ਸੀਗਾ, ਬਾਕਮਾਲ ਸੀ। ਬੜੇ ਦੇਖ ਕੇ ਮਨ ਨੂੰ ਤਸੱਲੀ ਹੋਈ। ਬੱਚਿਆਂ ਦਾ ਸਨਮਾਨ ਵੀ ਕੀਤਾ ਗਿਆ, ਬੱਚਿਆਂ ਨਾਲ ਫੋਟੋਆਂ ਵੀ ਕਰਾਈਆਂ ਗਈਆਂ ਉਹਨਾਂ ਦੇ, ਕਿਉਂਕਿ ਕੱਲ੍ਹ ਨੂੰ ਜਦੋਂ ਬੱਚੇ ਵੱਡੇ ਹੋਣਗੇ ਇਸ ਚੀਜ਼ ਨੂੰ ਯਾਦ ਕਰਿਆ ਕਰਨਗੇ। ਸਾਡੇ ਜਿਹੜੇ ਸੁਤੰਤਰਤਾ ਸੰਗਰਾਮੀ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਸਾਡੇ ਕਈ ਬਜ਼ੁਰਗ ਆਏ ਬੈਠੇ ਸੀ, ਉਹਨਾਂ ਦਾ ਸਨਮਾਨ ਕੀਤਾ ਗਿਆ, ਸਾਡੀਆਂ ਮਾਤਾਵਾਂ ਦਾ ਸਨਮਾਨ ਕੀਤਾ ਗਿਆ, ਭੈਣਾਂ ਦਾ ਸਨਮਾਨ ਕੀਤਾ ਗਿਆ। ਜਿਹੜੇ ਜਿਹੜੇ ਅਫਸਰਾਂ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਚੰਗਾ ਯੋਗਦਾਨ ਅਦਾ ਕੀਤਾ, ਉਹਨਾਂ ਸਾਰਾ ਅਫਸਰਾਂ ਦਾ ਸਨਮਾਨ ਕੀਤਾ ਗਿਆ। ਔਰ ਮਾਨ ਸਰਕਾਰ ਇੱਕੋ ਇੱਕ ਸਾਡਾ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਦੁਬਾਰਾ ਤੋਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਹੈ ਔਰ ਇਸ ਦੇ ਵਿੱਚ ਜਿਹੜੇ ਵੀ ਸਾਨੂੰ ਮਤਲਬ ਕਿ ਕਦਮ ਚੰਗੇ ਲੋਕ ਪੱਖੀ ਕਦਮ ਚੱਕਣੇ ਪੈਣ, ਅਸੀਂ ਉਹ ਚੱਕਾਂਗੇ।
ਸਰ।